ਕੇਬਲ ਨੈਟਵਰਕ ਹੈ, ਉਹ ਇਸ ਵੇਲੇ ਪੰਜਾਬ ਦੇ ਡਿਪਟੀ ਸੀਐਮ ਦੇ ਹੱਥ।
Of Orbit Bus Company cancelled and F I R against its owner, Deputy Chief Minister Sukhbir Badal.
Vikram Singh Majithia.
Vikram Singh Majithia का आप सीधा नाम ले रहे हैं, पंजाब सरकार में वो मंत्री हैं।
ਮੈਂ ਸੁਖਬੀਰ ਸਿੰਘ ਬਾਦਲ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਪੰਜਾਬ ਰਾਜ ਦੇ ਉਪ ਮੁੱਖ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ।
ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ Raabta ਤੇ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਆ। ਪਿਛਲੀ ਵੀਡੀਓ ਵਿੱਚ ਆਪਾਂ ਪ੍ਰਕਾਸ਼ ਸਿੰਘ ਬਾਦਲ ਬਾਰੇ ਗੱਲ ਕੀਤੀ, ਉਹਨਾਂ ਦੇ ਸਿਆਸੀ ਜੀਵਨ ਨੂੰ ਸ਼ਕਲ ਦੇਣ ਵਾਲੀਆਂ ਕੁਝ ਘਟਨਾਵਾਂ ਬਾਰੇ ਦੱਸਿਆ ਤੇ ਉਹਨਾਂ ਦੇ ਸਿਆਸੀ ਜੀਵਨ ਦੁਆਰਾ ਜੋ ਪੰਜਾਬ ਵਿੱਚ ਘਟਨਾਵਾਂ ਹੋਈਆਂ ਉਹਨਾਂ ਬਾਰੇ ਗੱਲ ਕੀਤੀ। ਅੱਜ ਆਪਾਂ ਉੱਥੋਂ ਹੀ ਕੰਟੀਨਿਊ ਕਰਦੇ ਹਾਂ ਤੇ ਉਹਨਾਂ ਦੇ ਬੇਟੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਰਹਿੰਦੀ ਜ਼ਿੰਦਗੀ ਬਾਰੇ ਗੱਲ ਕਰਾਂਗੇ।
ਜੋ ਵੀ ਤਰੱਕੀ ਪੰਜਾਬ ਵਿੱਚ ਹੋਈ ਹੈ, ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ akalidal ਦਾ ਰਾਜ ਹੈ, ਭਾਰਤੀ ਜਨਤਾ ਪਾਰਟੀ ਦਾ।
ਸੁਖਬੀਰ ਸਿੰਘ ਬਾਦਲ ਦਾ ਜਨਮ ਉੱਨੀ ਸੌ ਬਾਹਠ ਵਿੱਚ ਹੋਇਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉਹਨਾਂ ਨੇ ਐਮ ਏ ਇਕਨੋਮਿਕਸ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਸਟੇਟ ਯੂਨੀਵਰਸਿਟੀ ਆਫ ਕੈਲੀਫੋਰਨੀਆ ਤੋਂ ਐਮ ਬੀ ਏ ਕੀਤੀ। ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਦੌਰਾਨ ਉਹਨਾਂ ਨੇ ਆਪਣੇ ਪੋਲੀਟੀਕਲ ਕੈਰੀਅਰ ਦੀ ਸ਼ੁਰੂਆਤ ਕੀਤੀ। ਪਹਿਲਾਂ ਉਹ ਇੰਡੀਆ ਦੇ ਜੂਨੀਅਰ ਮਿਨਿਸਟਰ ਬਣੇ। ਜਦੋਂ ਉੱਨੀ ਸੌ ਸਤਾਨਵੇਂ ਵਿੱਚ akalidal ਦੀ ਸਰਕਾਰ ਆਈ, ਉਹ ਗੱਠਜੋੜ ਦੀ ਸਰਕਾਰ ਸੀ, ਉਸ ਵਿੱਚ ਉਹਨਾਂ ਨੂੰ ਜੂਨੀਅਰ ਮਿਨਿਸਟਰ ਬਣਾਇਆ ਗਿਆ। ਸਿਆਸੀ ਸੱਤਾ ਵਿੱਚ ਆਉਣ ਤੋਂ ਬਾਅਦ ਸੁਖਬੀਰ ਬਾਦਲ ਦਾ ਸਭ ਤੋਂ ਵੱਡਾ ਫੋਕਸ ਪਹਿਲਾਂ ਬਾਦਲ ਪਰਿਵਾਰ ਦੇ ਬਿਜ਼ਨਸਾਂ ਨੂੰ ਵਧਾਉਣ ਦੇ ਉੱਤੇ ਹੋਇਆ। ਲੋਕਾਂ ਦਾ ਆਮ ਕਥਨ ਹੈ ਕਿ ਬਹੁਤ ਸਾਰੇ ਬਿਜ਼ਨਸਾਂ ਉੱਤੇ ਇਤਰਾਜ਼ਯੋਗ ਤਰੀਕਿਆਂ ਨਾਲ ਕਬਜ਼ੇ ਕੀਤੇ ਗਏ ਜਾਂ ਹਿੱਸੇਦਾਰੀਆਂ ਪਾਈਆਂ ਗਈਆਂ, ਉਹ ਚਾਹੇ ਫਿਰ ਬ੍ਰੈਡ ਹੋਵੇ, ਜਲੰਧਰ ਦੀ ਹੋਵੇ, ਬੱਸ ਸਰਵਿਸਾਂ ਹੋਣ ਜਾਂ ਫਿਰ ਜਾਂ ਹੋਟਲ ਤੇ ਰਿਜ਼ੋਰਟਸ ਦਾ ਬਿਜ਼ਨਸ ਹੋਵੇ। ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੌਰਾਨ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਸੀ। ਇਸ ਦੌਰਾਨ ਵੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਬਿਜ਼ਨਸ ਨੂੰ ਵਧਾਉਣ ਲਈ ਪੂਰਾ ਜ਼ੋਰ ਲਾ ਰੱਖਿਆ ਸੀ।
ਸੁਖਬੀਰ ਸਿੰਘ ਬਾਦਲ ਦੀਆਂ ਬੱਸਾਂ ਨੂੰ ਬਹੁਤ ਫਾਇਦਾ ਹੋ ਰਿਹਾ ਵਾ ਜਦੋਂ ਦੀ ਕਾਂਗਰਸ ਸਰਕਾਰ ਆਈ ਹੈ।
ਇਸ ਸਮੇਂ ਦੌਰਾਨ ਉਸ ਦਾ ਮੇਨ ਕੰਪੀਟੀਟਰ ਪੌਂਟੀ ਚੱਢਾ ਸੀ। ਪੌਂਟੀ ਚੱਢਾ ਦਿੱਲੀ ਦਾ ਇੱਕ ਬਿਜ਼ਨਸਮੈਨ ਸੀ, ਜਿਸ ਦੇ ਸਿਰ ਉੱਤੇ ਕੈਪਟਨ ਅਮਰਿੰਦਰ ਸਿੰਘ ਦਾ ਹੱਥ ਸੀ।
ਇੱਕ ਬੰਨੇ ਸੁਖਬੀਰ ਬਾਦਲ ਸੀ, ਦੂਜੇ ਬੰਨੇ ਕੈਰੋਂ ਸੀ। ਸੁਖਬੀਰ ਬਾਦਲ ਗੜਚਿਆਂ ਨਾਲ ਸੀ, ਕੈਰੋਂ ਆਦੇਸ਼ ਪ੍ਰਤਾਪ ਪੌਂਟੀ ਨਾਲ ਸੀਗਾ।
ਆਦੇਸ਼।
ਉਹਨਾਂ ਦੋਨਾਂ ਵਿੱਚ ਪੂਰਾ ਜ਼ੋਰ ਦਾ ਮੁਕਾਬਲਾ ਸੀ ਪੰਜਾਬ ਵਿੱਚ ਨੰਬਰ ਇੱਕ ਬਿਜ਼ਨਸਮੈਨ ਹੋਣ ਦਾ। ਪਰ ਦੋ ਹਜ਼ਾਰ ਸੱਤ ਵਿੱਚ ਜਦੋਂ ਅਕਾਲੀ ਸਰਕਾਰ ਵਾਪਸ ਆਉਂਦੀ ਆ ਤਾਂ ਸੁਖਬੀਰ ਬਾਦਲ ਨੇ ਪੂਰੇ ਜ਼ੋਰ ਨਾਲ ਆਪਣੇ ਬਿਜ਼ਨਸ ਨੂੰ ਵਧਾਇਆ। ਪੌਂਟੀ ਚੱਢਾ ਨੇ ਤਾਂ ਇੱਕ ਵਾਰ ਇਹ ਵੀ ਕਿਹਾ ਸੀ ਕਿ ਸੁਖਬੀਰ ਬਾਦਲ ਪੰਜਾਬ ਸਰਕਾਰ ਨੂੰ ਪੰਜਾਬ ਪ੍ਰਾਈਵੇਟ ਲਿਮਟਿਡ ਦੀ ਤਰ੍ਹਾਂ ਚਲਾਉਂਦਾ ਹੈ।
ਸੁਖਬੀਰ ਬਾਦਲ ਦੇ ਆਪਣੇ ਕਾਰੋਬਾਰ ਔਰ ਆਪਣੇ ਜਿਹੜੇ, ਉਹ ਤਾਂ ਠੀਕ ਹੈ, ਉਹ ਤਾਂ ਬਹੁਤ ਤਰੱਕੀ ਤੇ ਹੈ, ਪਰ ਪੰਜਾਬ ਜਿਹੜਾ ਹੈ ਇਹ ਤਰੱਕੀ 'ਚ ਨਹੀਂ ਹੈ।
ਤੇ ਪੌਂਟੀ ਚੱਢਾ ਦੀ ਮੌਤ ਤੋਂ ਬਾਅਦ ਤਾਂ ਸਿਰਫ ਸੁਖਬੀਰ ਬਾਦਲ ਹੀ ਪੰਜਾਬ ਵਿੱਚ ਰਹਿ ਗਿਆ ਸੀ। ਜੇ ਬਿਜ਼ਨਸ ਤੋਂ ਹਟ ਕੇ ਹੁਣ ਆਪਾਂ ਸਿਆਸੀ ਮੁੱਦਿਆਂ ਵੱਲ ਚੱਲੀਏ ਤਾਂ ਸੁਖਬੀਰ ਬਾਦਲ ਦੇ ਸਿਆਸੀ ਜੀਵਨ ਦੌਰਾਨ ਸਾਰਿਆਂ ਨਾਲੋਂ ਪਹਿਲਾ ਵੱਡਾ ਮੁੱਦਾ ਆਉਂਦਾ ਹੈ ਡੇਰਾ ਸੱਚਾ ਸੌਦਾ ਦਾ। ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੇ ਦੋ ਹਜ਼ਾਰ ਸੱਤ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਭੇਸ਼ਭੂਸ਼ਾ ਧਾਰਨ ਕੀਤੀ, ਜਿਸ ਤੇ ਸਿੱਖਾਂ ਨੇ ਬਹੁਤ ਜ਼ਿਆਦਾ ਇਤਰਾਜ਼ ਜਤਾਇਆ ਸੀ।
एक गलत तरीके का काम किया जो कि सिख धर्म के बिल्कुल खिलाफ है। उसको हम कभी सिख धर्म का कोई भी बशर, गुरु गोबिंद सिंह और दस गुरु साहिबान को मानने वाला कभी बर्दाश्त नहीं करेगा।
ਉਸ ਦੇ ਉੱਤੇ ਕਈ ਕੇਸ ਹੋਏ ਤੇ ਉਸ ਦਾ ਸਾਥ ਦਿੱਤਾ ਸੁਖਬੀਰ ਸਿੰਘ ਬਾਦਲ।
ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਵੱਲੋਂ ਪੰਥਕ ਰਵਾਇਤਾਂ ਅਨੁਸਾਰ ਗੁਰਮਤਿ ਦੀ ਰੋਸ਼ਨੀ ਵਿੱਚ ਬੜੀ ਦੀਰਘ ਵਿਚਾਰ ਕਰਨ ਉਪਰੰਤ ਭੇਜੇ ਗਏ ਖਿਮਾ ਯਾਚਨਾ ਪੱਤਰ ਤੇ ਸਪਸ਼ਟੀਕਰਨ ਨੂੰ ਪ੍ਰਵਾਨ ਕਰਦਿਆਂ ਅੱਗੋਂ ਲਈ ਹਦਾਇਤ ਕੀਤੀ ਗਈ ਹੈ ਕਿ ਡੇਰਾ ਮੁਖੀ ਵੱਲੋਂ ਕੋਈ ਵੀ ਅਜਿਹਾ ਸਵਾਂਗ ਨਾ ਕੀਤਾ ਜਾਏ।
ਅਸਲ ਵਿੱਚ ਡੇਰੇ ਦੇ ਜੋ ਪ੍ਰਸ਼ੰਸਕ ਸੀ, ਉਹਨਾਂ ਦੀਆਂ ਵੋਟਾਂ ਨੂੰ ਆਪਣੇ ਹੱਥ ਵਿੱਚ ਕਰਨ ਲਈ ਸੁਖਬੀਰ ਸਿੰਘ ਬਾਦਲ ਨੇ ਡੇਰੇ ਦੇ ਮੁਖੀ ਦਾ ਸਾਥ ਦਿੱਤਾ। ਅਕਾਲ ਤਖਤ ਦੇ ਜਥੇਦਾਰਾਂ ਨੂੰ ਚੰਡੀਗੜ੍ਹ ਵਿੱਚ ਆਪਣੇ ਘਰ ਬੁਲਾ ਕੇ ਧੱਕੇ ਨਾਲ ਉਹਨਾਂ ਤੋਂ ਰਾਮ ਰਹੀਮ ਨੂੰ ਮਾਫੀ ਦਵਾਈ ਗਈ ਤੇ ਉਸ ਤੋਂ ਬਾਅਦ ਵੀ ਕਈ ਵਾਰ ਜਦੋਂ ਉਸ ਨੂੰ ਜੇਲ੍ਹ ਹੋ ਗਈ ਤਾਂ ਵੋਟਾਂ ਦੇ ਦੌਰਾਨ ਪੈਰੋਲ ਮਿਲਦੀ ਰਹੀ ਆ ਤਾਂ ਕਿ ਉਹ ਵੋਟਾਂ ਬਟੋਲੀਆਂ ਜਾ ਸਕਣ।
प्यारी साध संगत जियो, परमात्मा की कृपा से आपके दर्शनों के लिए फिर से आपकी सेवा में आए हैं।
ਹਰਿਆਣਾ ਦੇ ਆਦਮਪੁਰ ਜ਼ਿਮਨੀ ਚੋਣ ਅਤੇ ਪੰਚਾਇਤ ਚੋਣਾਂ ਤੋਂ ਪਹਿਲਾਂ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਤੋਂ ਬਾਹਰ ਆ ਗਿਆ। ਰਾਮ ਰਹੀਮ ਨੂੰ ਚਾਲੀ ਦਿਨ ਦੀ ਪੈਰੋਲ ਦਿੱਤੀ ਗਈ।
ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਦੌਰਾਨ ਸੁਖਬੀਰ ਸਿੰਘ ਬਾਦਲ ਤੇ ਪੈਸੇ ਦਾ ਇੰਨਾ ਨਸ਼ਾ ਭਾਰੀ ਹੋਇਆ ਕਿ ਉਸਨੇ ਲੋਕਾਂ ਲਈ ਕੰਮ ਕਰਨਾ ਬਿਲਕੁਲ ਹੀ ਬੰਦ ਕਰ ਦਿੱਤਾ। ਕਈ ਲੋਕਾਂ ਦਾ ਤਾਂ ਇਹ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇਹ ਕਹਿਣਾ ਸੀ ਕਿ ਪੈਸਾ ਸਿੱਟੋ ਤੇ ਕੰਮ ਕਰਵਾਓ। ਦੋ ਹਜ਼ਾਰ ਬਾਰਾਂ ਦੀਆਂ ਵੋਟਾਂ ਦੌਰਾਨ ਤਾਂ ਅੰਨ੍ਹੇਵਾਹ ਪੈਸਾ ਵਹਾਇਆ ਗਿਆ, ਵੋਟਾਂ ਖਰੀਦੀਆਂ ਗਈਆਂ ਤੇ ਮੁੜ ਤੋਂ ਅਕਾਲੀ ਸਰਕਾਰ ਆਈ।
ਇੱਥੋਂ ਹੀ ਸ਼ੁਰੂ ਹੁੰਦਾ ਹੈ ਅਕਾਲੀ ਦਲ ਦਾ ਅਸਲੀ ਪਤਨ।
ਉਧਰ ਅਕਾਲੀ ਦਲ ਦੇ ਲੀਡਰਾਂ ਦੀ ਗੁੰਡਾਗਰਦੀ ਦੀ ਇੱਕ ਹੋਰ ਖਬਰ ਸਾਹਮਣੇ ਆਈ ਹੈ।
Punjab police officer was allegedly beaten up by Akali leader's Youth Front leader in a brawl at a hotel in Ludhiana.
वो इतना गिर गया नीचे कि रेता और बजरी की कमीशन देंगे।
ਦੋ ਹਜ਼ਾਰ ਬਾਰਾਂ ਵਿੱਚ ਜੋ ਇੱਕ ਬਹੁਤ ਵੱਡੀ ਗਲਤੀ ਅਕਾਲੀ ਦਲ ਦੁਆਰਾ ਕੀਤੀ ਗਈ, ਜਿਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਸ਼ਾਮਿਲ ਸੀ, ਉਹ ਸੀ ਮੁਹੰਮਦ ਇਜ਼ਹਾਰ ਆਲਮ ਨੂੰ ਅਕਾਲੀ ਦਲ ਵਿੱਚ ਸ਼ਾਮਿਲ ਕਰਨਾ ਤੇ ਉਸ ਨੂੰ ਮਲੇਰਕੋਟਲਾ ਤੋਂ ਟਿਕਟ ਦੇਣੀ। ਮੁਹੰਮਦ ਇਜ਼ਹਾਰ ਆਲਮ ਪੰਜਾਬ ਦੇ ਡੀਜੀਪੀ ਰਹਿ ਚੁੱਕੇ ਨੇ। ਉਹਨਾਂ ਦਾ ਕਾਰਜਕਾਲ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਚੁਰਾਨਵੇਂ ਸੀ। ਇਸ ਦੌਰਾਨ ਕਿੰਨੇ ਹੀ ਸਿੱਖ ਨੌਜਵਾਨਾਂ ਨੇ ਆਪਣੀਆਂ ਜਾਨਾਂ ਗਵਾਈਆਂ। ਇਸ ਦਾ ਦੋਸ਼ ਉਹਨਾਂ ਦੇ ਸਿਰ ਲਾਇਆ ਗਿਆ। ਕਈ ਕਿਤਾਬਾਂ ਵਿੱਚ ਇਸ ਦਾ ਜ਼ਿਕਰ ਹੈ। ਉਹਨਾਂ ਦੇ ਖਿਲਾਫ ਕਈ ਕੇਸ ਵੀ ਚੱਲੇ। ਉਹਨਾਂ ਨੇ ਡਿਸਮਿਸ ਕੀਤੇ ਲਗਭਗ ਡੇਢ ਸੌ ਪੁਲਿਸ ਅਫਸਰਾਂ ਨੂੰ ਇਕੱਠੇ ਕਰਕੇ ਫੌਜ ਆਲਮ ਜਾਂ ਆਲਮ ਸੈਨਾ ਦਾ ਨਿਰਮਾਣ ਕੀਤਾ। ਇਸ ਆਲਮ ਸੈਨਾ ਨੇ ਪੁਲਿਸ ਦੇ ਨਾਲ ਮਿਲ ਕੇ ਬਹੁਤ ਹੀ ਜ਼ਿਆਦਾ ਗਿਣਤੀ ਵਿੱਚ ਫੇਕ ਇਨਕਾਊਂਟਰ ਕੀਤੇ। ਕੇ ਪੀ ਐਸ ਗਿੱਲ ਨੇ ਵੀ ਇੱਕ ਵਾਰ ਇਸ ਦਾ ਜ਼ਿਕਰ ਕੀਤਾ ਸੀ ਕਿ ਫੌਜ ਆਲਮ ਤੋਂ ਬਿਨਾਂ ਪੰਜਾਬ ਪੁਲਿਸ ਦੇ ਕਾਰਜ ਪੂਰੇ ਨਹੀਂ ਹੋ ਸਕਦੇ। ਇਸੇ ਕਾਰਨ ਅਕਾਲੀ ਦਲ ਨੇ ਜਦੋਂ ਇਜ਼ਹਾਰ ਆਲਮ ਨੂੰ ਟਿਕਟ ਦਿੱਤੀ ਤਾਂ ਉਹਨਾਂ ਨੇ ਖੁਦ ਆਪਣੇ ਮੱਥੇ ਕਾਲਖ ਮੜ ਲਈ। ਜਦੋਂ ਇਸ ਦਾ ਵਿਰੋਧ ਕੀਤਾ ਗਿਆ, ਪਾਰਟੀ ਵਿੱਚੋਂ ਵੀ ਕਈ ਪੁਰਾਣੇ ਮੈਂਬਰਾਂ ਨੇ ਇਸ ਦਾ ਵਿਰੋਧ ਕੀਤਾ, ਤਾਂ ਇਜ਼ਹਾਰ ਆਲਮ ਨੇ ਪਿੱਛੇ ਹਟ ਕੇ ਉਹ ਟਿਕਟ ਆਪਣੀ ਪਤਨੀ ਨੂੰ ਦੇ ਦਿੱਤੀ ਤੇ ਉਹਨਾਂ ਨੇ ਮਲੇਰਕੋਟਲੇ ਦੀ ਸੀਟ ਤੋਂ ਇਲੈਕਸ਼ਨ ਲੜੀ।
ਸਿਆਸੀ ਅਖਾੜੇ 'ਚ ਆਪਣੀ ਕਿਸਮਤ ਅਜ਼ਮਾਉਣ ਦਾ ਮਨ ਬਣਾ ਚੁੱਕੇ ਇਜ਼ਹਾਰ ਆਲਮ ਇੰਨੀ ਦਿਨੀ ਸਿਆਸੀ ਸਰਗਰਮੀਆਂ 'ਚ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਜਾਣਕਾਰੀ ਇਹ ਵੀ ਕਿ ਜਨਾਬ ਆਲਮ ਮੁਸਲਿਮ ਬਹੁਗਿਣਤੀ ਵਾਲੇ ਖੇਤਰ ਮਲੇਰਕੋਟਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਚੋਣ ਲੜਨ ਦੀ ਤਿਆਰੀ ਵਿੱਚ ਨੇ ਅਤੇ ਇਸ ਦੇ ਲਈ ਇਜ਼ਹਾਰ ਆਲਮ ਸ਼੍ਰੋਮਣੀ ਅਕਾਲੀ ਦਲ ਤੋਂ ਟਿਕਟ ਦੀ ਮੰਗ ਵੀ ਕਰ ਰਹੇ ਨੇ।
ਦੋ ਹਜ਼ਾਰ ਬਾਰਾਂ ਵਿੱਚ ਹੀ ਇਜ਼ਹਾਰ ਆਲਮ ਤੋਂ ਬਾਅਦ ਇੱਕ ਹੋਰ ਪੁਲਿਸ ਅਫਸਰ, ਜਿਸ ਦੇ ਉੱਤੇ ਸਿੱਖ ਨੌਜਵਾਨਾਂ ਨੂੰ ਮਾਰਨ ਦੇ ਦੋਸ਼ ਨੇ, ਸੁਮੇਧ ਸਿੰਘ ਸੈਣੀ, ਉਸ ਨੂੰ ਡੀਜੀਪੀ ਲਾਇਆ ਗਿਆ ਪੰਜਾਬ ਦਾ। ਸੁਮੇਧ ਸਿੰਘ ਸੈਣੀ ਉਹੀ ਅਫਸਰ ਨੇ ਜਿਨ੍ਹਾਂ ਦਾ ਜਥੇਦਾਰ ਗੁਰਦੇਵ ਸਿੰਘ ਕੌਂਕਿਆਂ ਦੇ ਮਰਡਰ ਕੇਸ ਵਿੱਚ ਵੀ ਨਾਮ ਬੋਲਦਾ। ਉਹਨਾਂ ਨੂੰ ਟੌਰਚਰ ਕਰਨ ਵਾਲਿਆਂ ਵਿੱਚ ਸੁਮੇਧ ਸੈਣੀ ਵੀ ਸ਼ਾਮਿਲ ਸੀ। ਉਸ ਸਮੇਂ ਉਹ ਐਸਐਸਪੀ ਸੀ। ਦੋ ਹਜ਼ਾਰ ਬਾਰਾਂ ਵਿੱਚ ਅਕਾਲੀ ਸਰਕਾਰ ਦੇ ਦੌਰਾਨ ਉਹਨਾਂ ਨੂੰ ਡੀਜੀਪੀ ਬਣਾਇਆ ਗਿਆ।
ਉਸ ਵੇਲੇ ਬੀਜੇਪੀ ਨੇ ਵੀ ਕਾਨਫਰੰਸ ਕਰਕੇ ਕਿਹਾ ਸੀ ਕਿ ਸਾਤੋਂ ਇਸ ਬਾਰੇ ਕੋਈ ਸਲਾਹ ਮਸ਼ਵਰਾ ਨਹੀਂ ਲਿਆ ਗਿਆ, ਇਹ ਸਿਰਫ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਿੱਜੀ ਫੈਸਲਾ ਸੀ।
ਗੋਲੀ ਕਾਂਡ ਹੋਇਆ ਜਾਂ ਬਰਗਾੜੀ ਦੇ ਵਿੱਚ ਅੰਗ ਖਿਲਾਰੇ ਗਏ, ਤੁਹਾਨੂੰ ਉਹ ਘਟਨਾ ਬਾਰੇ ਪਤਾ ਲੱਗਾ, ਤੁਸੀਂ ਰੋਸ ਮੁਜ਼ਾਹਰਿਆਂ ਤੇ ਵੀ ਗਏ, ਤੁਸੀਂ ਪ੍ਰੋਟੈਸਟ ਵਗੈਰਾ 'ਚ ਸਾਥ ਦਿੱਤਾ। ਉਸ ਟਾਈਮ ਦੀ ਸਰਕਾਰ ਦਾ ਕਿਵੇਂ ਦਾ ਰੋਲ ਸੀ, ਉਸ ਟਾਈਮ ਪ੍ਰਸ਼ਾਸਨ ਦਾ ਕਿਵੇਂ ਦਾ ਰੋਲ ਸੀ?
ਸੁਮੇਧ ਸੈਣੀ ਦੇ ਡੀਜੀਪੀ ਕਾਰਜਕਾਲ ਦੌਰਾਨ ਹੀ ਬਰਗਾੜੀ ਕਾਂਡ ਹੋਇਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਦੋਸ਼ੀਆਂ ਨੂੰ ਫੜਨ ਤੇ ਸਜ਼ਾ ਦੇਣ ਦੇ ਬਜਾਏ ਉਹਨਾਂ ਨੂੰ ਬਚਾ ਕੇ ਕੱਢਿਆ ਗਿਆ। ਸਗੋਂ ਤੇ ਦੋ ਸਿੱਖ ਭਰਾ ਜੋ ਅੰਮ੍ਰਿਤਧਾਰੀ ਸੀ, ਉਹਨਾਂ ਨੂੰ ਫੜ ਕੇ ਉਹਨਾਂ ਉੱਤੇ ਤਸੀਹੇ ਢਾਏ ਗਏ। ਉਹਨਾਂ ਨੂੰ ਕੁੱਟ ਮਾਰ ਕੇ ਇਹ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਸਭ ਉਹਨਾਂ ਨੇ ਹੀ ਕੀਤਾ।
ਫਿਰ ਉਹ ਅੰਗਾਂ ਦਾ ਇਹਨਾਂ ਨੇ ਪੁੱਛਿਆ ਵੀ ਕਿੱਥੇ ਉਹ, ਅਸੀਂ ਦੱਸਤਾ, ਫਿਰ ਸਾਨੂੰ ਛੱਡਤਾ। ਫਿਰ ਦੋ ਸਿੰਘ ਸ਼ਹੀਦ ਹੋ ਗਏ ਸੀਗੇ, ਕੰਮ ਬਹੁਤ ਜ਼ਿਆਦਾ ਵੱਧ ਗਿਆ, ਸਾਰਾ ਪੰਜਾਬ ਜਾਮ, ਵਰਲਡ 'ਚ ਗੱਲ ਪਹੁੰਚ ਗਈ ਸੀ। ਉਹ ਚੀਜ਼ ਨੂੰ ਇਹਨਾਂ ਨੇ ਲੁਕਾਉਣ ਦੇ ਮਾਰੇ ਨੇ ਸਾਡੇ ਤੇ ਉਹ ਰਿਕਾਰਡਿੰਗ ਆ ਕੇ ਵੀ ਇੱਕ ਵਾਰੀ ਗੱਲ ਨੂੰ ਉਹਨੂੰ ਠੰਡੀ ਪਾਈਏ ਕਿਵੇਂ ਨਾ ਕਿਵੇਂ।
ਬਰਗਾੜੀ ਦੇ ਕਾਰਨ ਹੀ ਕੋਟਕਪੂਰੇ ਤੇ ਬਹਿਬਲ ਕਲਾਂ ਵਿੱਚ ਪ੍ਰੋਟੈਸਟ ਹੋਏ, ਜਿਸ ਵਿੱਚ ਪੁਲਿਸ ਨੇ ਪ੍ਰੋਟੈਸਟਰਾਂ ਦੇ ਉੱਤੇ ਗੋਲੀ ਚਲਾਈ ਤੇ ਦੋ ਮੌਤਾਂ ਵੀ ਹੋਈਆਂ।
ਉੱਥੇ ਚਾਰ ਚਾਰ ਪੰਜ ਪੰਜ ਪੁਲਿਸ ਵਾਲੇ ਤੇ ਇਹਨਾਂ ਦੇ ਵੀ ਚਾਰ ਚਾਰ ਪੰਜ ਪੰਜ ਬੰਦੇ। ਔਰ ਮੈਂ ਬੜੇ ਇਸ ਗੱਲ ਤੋਂ ਹੈਰਾਨ ਸਾਂ ਵੀ ਇਹ ਕਿਉਂ ਖਲੋਤੇ ਆ। ਕਹਿੰਦੇ ਇਸ ਕਰਕੇ ਆ ਵੀ ਕੋਈ ਹੋਰਡਿੰਗ ਬੋਰਡ ਇਹਦਾ ਪਾੜ ਨਾ ਦੇਵੇ। ਔਰ ਮੈਂ ਬੜਾ ਹੈਰਾਨ ਆ ਪ੍ਰਸ਼ਾਸਨ ਵੱਲ ਵੇਖ ਕੇ, ਪ੍ਰਸ਼ਾਸਨ ਦੀਆਂ ਕਾਰਵਾਈਆਂ ਵੱਲ ਵੇਖ ਕੇ ਵੀ ਇਹ ਸਾਧ ਦੀ ਫਿਲਮ ਦਾ ਕਿਤੇ ਬੋਰਡ ਨਾ ਕੋਈ ਪਾੜ ਦੇਵੇ, ਇੰਨਾ ਖਿਆਲ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਭਾਵੇਂ ਕੋਈ ਪੰਨੇ ਪਾੜ ਦੇਵੇ।
ਜਦੋਂ ਪ੍ਰੋਟੈਸਟ ਦੌਰਾਨ ਇਹ ਦੋ ਮੌਤਾਂ ਹੋਈਆਂ ਤਾਂ ਲੋਕਾਂ ਵਿੱਚ ਰੋਸ ਆ ਗਿਆ, ਅਕਾਲੀਆਂ ਦਾ ਵੀ ਵਿਰੋਧ ਹੋਣ ਲੱਗਿਆ। ਲੋਕਾਂ ਨੂੰ ਸ਼ਾਂਤ ਕਰਨ ਲਈ ਸੁਮੇਧ ਸੈਣੀ ਨੂੰ ਡੀਜੀਪੀ ਦੇ ਪਦ ਤੋਂ ਹਟਾਇਆ ਗਿਆ। ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਵਿੱਚ ਇਹਨਾਂ ਘਟਨਾਵਾਂ ਕਾਰਨ ਜੋ ਅਕਾਲੀ ਦਲ ਦੇ ਪੱਕੇ ਵੋਟਰ ਸੀ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਅਕਾਲੀ ਦਲ ਦਾ ਸਾਥ ਦਿੱਤਾ ਸੀ, ਉਹਨਾਂ ਦਾ ਵਿਸ਼ਵਾਸ ਵੀ ਟੁੱਟਣ ਲੱਗਿਆ। ਇਸੇ ਦਾ ਨਤੀਜਾ ਨਿਕਲਿਆ ਕਿ ਦੋ ਹਜ਼ਾਰ ਸਤਾਰਾਂ ਵਿੱਚ ਅਕਾਲੀ ਦਲ ਕਾਂਗਰਸ ਤੋਂ ਹਾਰ ਜਾਂਦਾ।
ये जो अकाली दल के बड़बोले, ये जो दो बड़े अहंकारी थे, आज उनका सर्वनाश हुआ है।
ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਸਤਾਰਾਂ ਤੱਕ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਬਣਦੇ ਨੇ। ਇਸ ਦੇ ਨਾਲ ਹੀ ਉਹ ਪੰਜਾਬ ਦੇ ਡਿਪਟੀ ਸੀਐਮ ਵੀ ਬਣਦੇ ਨੇ। ਕਿਹਾ ਜਾਂਦਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਆਪਣੇ ਸੁਪੁੱਤਰ ਨੂੰ ਉੱਚਾ ਕਰਨ ਤੇ ਅਕਾਲੀ ਦਲ ਦਾ ਅਗਲਾ ਲੀਡਰ ਬਣਾਉਣ ਲਈ ਕਈ ਕੰਮ ਕੀਤੇ, ਜਿਨ੍ਹਾਂ ਵਿੱਚੋਂ ਇੱਕ ਐਲੀਗੇਸ਼ਨ ਇਹ ਵੀ ਲੱਗਦਾ ਕਿ ਦੋ ਹਜ਼ਾਰ ਨੌਂ ਵਿੱਚ ਕੈਪਟਨ ਕਮਲਜੀਤ ਸਿੰਘ ਨੇ ਆਪਣੀ ਜਾਨ ਗਵਾਈ ਇੱਕ ਕਾਰ ਐਕਸੀਡੈਂਟ ਦੇ ਵਿੱਚ, ਉਸ ਦੇ ਪਿੱਛੇ ਵੀ ਪ੍ਰਕਾਸ਼ ਸਿੰਘ ਬਾਦਲ ਦਾ ਹੱਥ ਸੀ। ਕੋਈ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਹੋਈ, ਜਿਸ ਕਾਰਨ ਇਸ ਦਾ ਕੋਈ ਐਵੀਡੈਂਸ ਨਹੀਂ ਮਿਲਦਾ। ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਦੌਰਾਨ ਭਾਵੇਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੀ, ਪਰ ਸੁਖਬੀਰ ਸਿੰਘ ਬਾਦਲ ਦੀ ਸੁਪਤਨੀ ਹਰਸਿਮਰਤ ਕੌਰ ਬਾਦਲ ਬੀਜੇਪੀ ਸਰਕਾਰ ਦੇ ਵਿੱਚ ਐਮਪੀ ਬਣੀ। ਕਿਸਾਨਾਂ ਦੇ ਵਿਰੁੱਧ ਜੋ ਖੇਤੀ ਦੇ ਕਾਲੇ ਕਾਨੂੰਨ ਪਾਸ ਕੀਤੇ ਗਏ, ਉਸ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਸਾਈਨ ਕਰਦੀ ਆ। ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ ਕਿ ਕਿਸਾਨਾਂ ਲਈ ਇਹ ਬਿੱਲ ਬੜੇ ਹੀ ਸਹਾਇਕ ਹੋਣਗੇ, ਖੇਤੀ ਦੇ ਲਈ ਵਧੀਆ ਹੋਣਗੇ। ਪਰ ਬਿੱਲ ਪਾਸ ਹੋਣ ਤੋਂ ਬਾਅਦ ਜਦੋਂ ਕਿਸਾਨ ਇਸ ਦਾ ਵਿਰੋਧ ਕਰਦੇ ਨੇ, ਕਿਸਾਨ ਅੰਦੋਲਨ ਸ਼ੁਰੂ ਹੁੰਦਾ, ਤਾਂ ਮੌਕਾ ਸਾਂਭਦੇ ਹੋਏ ਹਰਸਿਮਰਤ ਕੌਰ ਬਾਦਲ ਅਸਤੀਫਾ ਦੇ ਦਿੰਦੀ ਹੈ ਤੇ ਇੱਕ ਹੋਰ ਨਾਟਕ ਖੇਲਿਆ ਜਾਂਦਾ, ਕਿਸਾਨਾਂ ਦੇ ਨਾਲ ਆ ਕੇ ਬਿੱਲਾਂ ਦਾ ਵਿਰੋਧ ਕੀਤਾ ਜਾਂਦਾ।
ਮੋਦੀ ਸਰਕਾਰ ਨੇ ਕਿਸਾਨੀ ਵਿਰੁੱਧ ਤਿੰਨ ਕਾਲੇ ਕਾਨੂੰਨ ਲਾਗੂ ਕੀਤੇ ਪਾਰਲੀਮੈਂਟ ਵਿੱਚ। ਉਸੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਦਿੱਤਾ। ਉਹਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਐਨਡੀਏ ਤੋਂ ਨਾਤਾ ਤੋੜਿਆ।
ਪਰ ਇਹ ਨਾਟਕ ਖੇਲਣ ਤੋਂ ਬਾਅਦ ਲੋਕਾਂ ਵਿੱਚ ਚੰਗੇ ਬਣਨ ਦਾ ਜੋ ਪਲਾਨ ਸੀ, ਉਹ ਫੇਲ ਹੋ ਜਾਂਦਾ।
ਜਦੋਂ ਬਿੱਲ ਪਾਸ ਹੋਇਆ, ਕੈਬਨਿਟ ਦੇ ਵਿੱਚ ਬੈਠੇ ਸੀ ਤੇ ਇੱਕ ਵਾਰ ਵੀ ਇਹਨਾਂ ਨੇ ਉਲਟ ਨਹੀਂ ਬੋਲਿਆ। ਕੈਬਨਿਟ ਮੰਤਰੀ ਹੋ ਕੇ ਅਸਤੀਫਾ, ਬਿੱਲ ਪਾਸ ਹੋਣੇ ਕੇ ਬਾਅਦ ਘਰ ਜਾ ਕੇ इस्तीफा दिया। ये रोज ड्रामा करते हैं, कैबिनेट के मंत्री थे।
ਤੇ ਦੋ ਹਜ਼ਾਰ ਬਾਈ ਵਿੱਚ ਅਕਾਲੀ ਦਲ ਫਿਰ ਤੋਂ ਇਲੈਕਸ਼ਨ ਦੇ ਵਿੱਚ ਹਾਰ ਜਾਂਦਾ, ਬਹੁਤ ਜ਼ਿਆਦਾ ਬੇਇੱਜ਼ਤੀ ਹੁੰਦੀ ਆ। ਬੀਜੇਪੀ ਨਾਲ ਗਠਬੰਧਨ ਕਰਕੇ ਇਲੈਕਸ਼ਨ ਲੜੇ ਜਾਂਦੇ ਨੇ ਤੇ ਇੱਕ ਸੌ ਸਤਾਰਾਂ ਵਿੱਚੋਂ ਅਕਾਲੀ ਦਲ ਨੂੰ ਮਿਲਦੀਆਂ ਨੇ ਸਿਰਫ ਤਿੰਨ ਸੀਟਾਂ।
ਮੈਂ ਤੁਹਾਨੂੰ ਕਹਿੰਦਾ ਸੀ ਬੱਤੀ ਦੰਦ ਨੇ, ਮੈਥੋਂ ਨਾ ਕਹਾਇਆ ਕਰੋ ਕੁਛ। ਵੱਡੇ ਬਾਦਲ ਸਾਹਿਬ ਹਾਰ ਗਏ, ਸੁਖਬੀਰ ਜਲਾਲਾਬਾਦ ਤੋਂ ਗਿਆ।
ਦੋ ਹਜ਼ਾਰ ਚੌਵੀ ਵਿੱਚ ਜਦੋਂ ਅਕਾਲੀ ਦਲ ਦੇ ਹੀ ਕੁਝ ਸੀਨੀਅਰ ਲੀਡਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਅਕਾਲ ਤਖਤ ਜਾ ਕੇ ਕੰਪਲੇਂਟ ਫਾਈਲ ਕਰਦੇ ਨੇ ਕਿ ਉਹਨਾਂ ਨੂੰ ਅਕਾਲੀ ਦਲ ਵਿੱਚੋਂ ਕੱਢਿਆ ਜਾਵੇ ਤੇ ਕੀਤੇ ਗੁਨਾਹਾਂ ਦੀ ਸਜ਼ਾ ਦਿੱਤੀ ਜਾਵੇ, ਤਾਂ ਉਹਨਾਂ ਨੂੰ ਚਿੱਠੀ ਭੇਜੀ ਜਾਂਦੀ ਆ ਅਕਾਲ ਤਖਤ ਪੇਸ਼ ਹੋਣ ਦੀ, ਜਿਸ ਵਿੱਚ ਛੇ ਮਹੀਨੇ ਲੱਗ ਜਾਂਦੇ ਨੇ। ਜਦੋਂ ਉਹ ਅਕਾਲ ਤਖਤ ਪੇਸ਼ ਹੁੰਦੇ ਨੇ ਤਾਂ ਉਹ ਆਪਣੇ ਗੁਨਾਹਾਂ ਨੂੰ ਕਬੂਲ ਕਰਦੇ ਨੇ ਤੇ ਉੱਥੇ ਤਨਖਾਹੀਏ ਲੱਗ ਕੇ ਆਪਣੀ ਸਜ਼ਾ ਸ਼ੁਰੂ ਕਰਦੇ ਨੇ। ਉਹਨਾਂ ਨੂੰ ਇਹ ਵੀ ਕਿਹਾ ਜਾਂਦਾ ਕਿ ਉਹ ਅਕਾਲੀ ਦਲ ਵਿੱਚੋਂ ਅਸਤੀਫਾ ਦੇਣ, ਜਿਸ ਵਿੱਚ ਇੱਕ ਮਹੀਨਾ ਲੱਗ ਜਾਂਦਾ। ਪਿੱਛੇ ਦੀਆਂ ਗੱਲਾਂ ਇਹ ਸੁਣਨ ਚ ਆ ਰਹੀਆਂ ਨੇ ਕਿ ਉਹਨਾਂ ਨੇ ਹੀ ਅਕਾਲੀ ਦਲ ਦੇ ਬਾਕੀ ਮੈਂਬਰਾਂ ਨੂੰ ਕਿਹਾ ਸੀ ਕਿ ਮੇਰਾ ਅਸਤੀਫਾ ਸਵੀਕਾਰ ਨਾ ਕੀਤਾ ਜਾਵੇ। ਹਜੇ ਵੀ ਉਹਨਾਂ ਦੀ ਮਨੋ ਇੱਛਾ ਇਹੀ ਸੀ ਕਿ ਉਹ ਅਕਾਲੀ ਦਲ ਦੇ ਪ੍ਰਧਾਨ ਬਣੇ ਰਹਿਣ। ਅੰਤ ਨੂੰ ਇੱਕ ਮਹੀਨੇ ਬਾਅਦ ਉਹਨਾਂ ਦਾ ਅਸਤੀਫਾ ਸਵੀਕਾਰ ਕਰ ਲਿਆ ਜਾਂਦਾ।
ਪਰ ਉਸ ਤੋਂ ਬਾਅਦ ਉਹ ਕਾਨਫਰੰਸ ਵਿੱਚ ਆਉਂਦੇ ਨੇ, ਕਹਿੰਦੇ ਨੇ ਕਿ ਉਹਨਾਂ ਨੇ ਇਹ ਗੁਨਾਹ ਨਹੀਂ ਕੀਤੇ, ਉਹਨਾਂ ਨੇ ਸਿਰਫ ਇਹ ਮਾਮਲਾ ਮੁਕਾਉਣ ਲਈ ਇਹ ਗੁਨਾਹ ਸਵੀਕਾਰੇ ਸੀ ਤੇ ਇਹਨਾਂ ਵਿੱਚੋਂ ਕੋਈ ਵੀ ਗੁਨਾਹ ਉਹਨਾਂ ਦੁਆਰਾ ਨਹੀਂ ਕੀਤਾ ਗਿਆ।
ਕਿ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਹੀ ਝੋਲੀ ਪਾਇਆ। ਮੈਂ ਪਾਇਆ ਕਿਉਂ ਪਾਇਆ? ਜਦੋਂ ਸਾਡੀ ਮੀਟਿੰਗ ਹੋਈ ਸੀ, ਸਾਡੇ ਤੇ ਇਲਜ਼ਾਮ ਲਾ ਕੇ ਸਾਡੇ ਕੋਲੇ ਆਏ, ਅਸੀਂ ਮੀਟਿੰਗ ਕੀਤੀ, ਸਾਡੇ ਕੋਲੇ ਹਰ ਚੀਜ਼ ਦਾ ਜਵਾਬ ਸੀ, ਪਰ ਨਹੀਂ, ਅਸੀਂ ਸੋਚਿਆ ਕਿ ਦਸ ਸਾਲ ਹੋ ਗਏ ਇਹਨਾਂ ਨੇ ਸਿਆਸਤ ਕਰਦੇ ਬੇਅਦਬੀ ਦੀ, ਦਸ ਸਾਲ ਹੋ ਗਏ ਆਪਣੇ ਕੌਮ ਨੂੰ ਉਲਝਾ ਕੇ ਰੱਖਿਆ ਇਹਨਾਂ ਨੇ ਤਾਕਤਾਂ ਨੇ। ਸਾਰੀ ਪਾਰਟੀ ਨੇ ਕਿਹਾ, ਸੁਖਬੀਰ ਤੂੰ ਆਪਣੇ ਝੋਲੀ ਪਾ ਲਾ ਸਾਰਾ ਕੁਝ ਠੀਕ ਹੋਈ। ਮੈਂ ਕਿਹਾ ਜੀ ਮੈਂ।
ਪ੍ਰਕਾਸ਼ ਸਿੰਘ ਬਾਦਲ ਨੇ ਜਿੱਥੇ ਆਪਣੇ ਸਿਆਸੀ ਜੀਵਨ ਦੌਰਾਨ ਸਿੱਖੀ ਦਾ ਘਾਣ ਤਾਂ ਕੀਤਾ, ਪਰ ਫਿਰ ਵੀ ਪੰਜਾਬ ਦੀ ਜਨਤਾ ਲਈ ਕੁਝ ਕੰਮ ਜ਼ਰੂਰ ਕੀਤੇ। ਕਿਸਾਨਾਂ ਨੂੰ ਫ੍ਰੀ ਬਿਜਲੀ ਦਿੱਤੀ ਗਈ, ਸੜਕਾਂ ਬਣੀਆਂ ਤੇ ਫੋਕਲ ਪੁਆਇੰਟ ਬਣਾਏ ਗਏ, ਜਿਸ ਦਾ ਕਿਸਾਨਾਂ ਨੂੰ ਬਹੁਤ ਫਾਇਦਾ ਹੋਇਆ, ਉਹਨਾਂ ਦੀ ਬਹੁਤ ਸਹਾਇਤਾ ਹੋਈ। ਪਰ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਨਾਮ ਇਹੋ ਜਿਹਾ ਕੋਈ ਵੀ ਕੰਮ ਨਹੀਂ ਆਉਂਦਾ। ਜੇ ਆਉਂਦੀਆਂ ਨੇ ਤਾਂ ਸਿਰਫ ਗੱਲਾਂ, ਜੋ ਅੱਜ ਕੱਲ੍ਹ ਰੀਲਾਂ ਉੱਤੇ ਮਜ਼ਾਕ ਬਣ ਕੇ ਰਹਿ ਗਈਆਂ।
ਜੋਗਾ ਕੰਮ ਇੱਕ ਦੱਸ ਦਿਓ ਜੀ ਕੈਪਟਨ ਸਾਹਿਬ ਦੇ ਟਾਈਮ 'ਚ।
ਪੰਜਾਬ ਦੀਆਂ ਜਿੰਨੀਆਂ ਸੜਕਾਂ, ਉਹਨਾਂ ਦੀ ਸਾਰਿਆਂ ਦੀ ਪੈਚ ਵਰਕ ਉਹਨਾਂ ਨੇ ਕਰਾਇਆ ਸੀ ਇੱਕ ਵਾਰ।
ਸੜਕਾਂ, ਪੈਚ
ਕਰਾਇਆ ਕਿ ਨਹੀਂ?
akalidal ਪੰਜਾਬ ਦੀ ਸਿੱਖਾਂ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ। ਇਹ ਪੰਜਾਬ ਦੇ ਸਿੱਖਾਂ ਦੇ ਇਤਿਹਾਸ ਨਾਲ ਜੁੜੀ ਹੋਈ ਹੈ। ਪਰ ਬਾਦਲਾਂ ਦੀ ਇਹਨਾਂ ਗਲਤੀਆਂ ਕਾਰਨ ਪੰਜਾਬ ਵਿੱਚ akalidal ਬਿਲਕੁਲ ਖਤਮ ਹੁੰਦੀ ਨਜ਼ਰ ਆ ਰਹੀ ਹੈ। ਉਸ ਦਾ ਮੁੜ ਤੋਂ ਗਠਨ ਕੀਤਾ ਜਾ ਰਿਹਾ, ਪਰ ਕੀ ਭਵਿੱਖ ਵਿੱਚ akalidal ਦੁਬਾਰਾ ਉੱਠ ਸਕੂਗੀ? ਦੇਖਦੇ ਹਾਂ ਭਵਿੱਖ ਵਿੱਚ akalidal ਦਾ ਮੋਢੀ ਕੌਣ ਬਣਦਾ ਤੇ akalidal ਕਿੱਧਰ ਨੂੰ ਜਾਂਦਾ।
ਹਾਲਾਤ ਨੂੰ ਸੁਧਾਰਨ ਵਿੱਚ ਕਿਸੇ ਰਾਜਸੀ ਪਾਰਟੀ ਨੇ ਕੋਈ ਹਿੱਸਾ ਨਹੀਂ ਲਿਆ। ਰਾਜਸੀ ਪਾਰਟੀਆਂ ਜਿਹੜੀਆਂ ਉਹ ਸਮਾਜੀ ਡਕੈਤੀਆਂ ਤੇ ਲੱਗੀਆਂ ਹੋਈਆਂ ਨੇ।
ਜੀ ਜੀ।
ਹਰੇਕ ਬੰਦਾ ਜਿਹੜਾ ਅੱਗੇ ਆਉਂਦਾ ਉਹ ਆਪਣੇ ਆਪ ਨੂੰ ਕੌਮ ਨਾਲੋਂ ਵੱਖਰਾ ਕਰਕੇ, ਆਪਣੇ ਆਪ ਨੂੰ ਉੱਚਾ ਬੁਲੰਦ ਕਰਕੇ ਤਾਂ ਦਿਖਾਉਣਾ ਚਾਹੁੰਦਾ, ਲੇਕਿਨ ਕੌਮੀ ਮਸਲੇ ਨੂੰ ਉਹ ਮੁੱਖ ਰੱਖ ਕੇ ਜੋ ਤਰੱਕੀ ਹੋਣੀ ਚਾਹੀਦੀ ਸੀ, ਜੋ ਸਰਬੁਲੰਦੀ ਹੋਣੀ ਚਾਹੀਦੀ ਸੀ, ਉਹ ਪੰਜਾਬ ਦੀ ਨਹੀਂ ਹੋਈ।
ਜੀ ਜੀ। ਕੋਈ ਨਹੀਂ ਹੱਥ ਪਾਉਂਦਾ। ਜੀ।
ਪੰਜਾਬ ਤੇ ਨਿੱਘਰ ਕੇ ਰਹਿ ਗਿਆ।
ਜਦੋਂ ਸਾਡੀ ਕੋਈ ਵੀਡੀਓ ਆਏ, ਨਾਲ ਦੇ ਨਾਲ ਤੁਸੀਂ LIKE ਕਰਨਾ ਤੇ ਸ਼ੇਅਰ ਕਰਨਾ ਤੇ COMMENT ਕਰਨਾ।